ਭਾਈ ਸਾਹਿਬ ਭਾਈ ਜੋਧ ਸਿੰਘ ਜੀ ਇੱਕ ਮਹਾਨ ਵਿਦਵਾਨ ਗੁਰਸਿੱਖ ਹੋਏ ਹਨ। ਉਹ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਰਹੇ ਤੇ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਵੀ ਬਣੇ ਰਹੇ। ਉਹਨਾਂ ਦਾ ਸਾਰਾ ਜੀਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਿਚਾਰਨ ਤੇ ਗੁਰਮਤਿ ਦੇ ਗ੍ਰੰਥ ਲਿਖਣ ਵਿੱਚ ਬਤੀਤ ਹੋਇਆ। ਉਹ ਤੜਕੇ 2 ਵਜੇ ਉੱਠ ਕੇ ਗੁਰਸਿੱਖੀ ਦੇ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰਨ ਵਾਲੇ ਵਿਅਕਤੀ ਸਨ। ਜਦ ਉਹਨਾਂ ਦੇ ਪੁੱਤਰ ਭਾਈ ਸੁੰਦਰ ਸਿੰਘ ਨੇ ਮੈਜਿਸਟ੍ਰੇਟ ਬਣ ਕੇ ਆਪਣੀ ਨੌਕਰੀ ਆਰੰਭ ਕੀਤੀ ਤਾਂ ਭਾਈ ਸਾਹਿਬ ਨੇ ਉਸ ਨੂੰ ਕਿਹਾ, ਪੁੱਤਰ, ਤੂੰ ਰਿਸ਼ਵਤ ਨਾ ਲਈਂ। ਪੁੱਤਰ, ਤੂੰ ਆਪਣੀ ਤਨਖਾਹ ਵਿੱਚੋਂ ਸਦਾ ਦਸਵੰਧ ਕੱਢੀਂ, ਤੂੰ ਕਿਸੇ ਨੂੰ ਸ਼ਰਾਬ ਨਾ ਪਿਆਈਂ। ਪੁੱਤਰ, ਮੇਰੇ ਪਾਸ ਰਾਜੇ ਮਹਾਰਾਜੇ ਵੀ ਆਉਂਦੇ ਹਨ ਤੇ ਵਜ਼ੀਰ ਵੀ, ਪਰ ਮੈਂ ਕਦੇ ਕਿਸੇ ਨੂੰ ਸ਼ਰਾਬ ਨਹੀਂ ਪਿਲਾਈ ਸੀ। ਭਾਈ ਸਾਹਿਬ ਨੇ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ ਆਪਣੇ ਪੁੱਤਰ ਨੂੰ ਕਿਹਾ, ਪੁੱਤਰਾ, ਮੇਰੇ ਪਾਸ ਦਸਵੰਧ ਦੇ 7000 ਰੁਪਏ ਜਮ੍ਹਾਂ ਪਏ ਹਨ, ਇਹ ਰਕਮ ਤੂੰ ਜਾ ਕੇ ਕਿਸੇ ਯੋਗ ਥਾਂ ਤੇ ਦਾਨ ਦੇ ਕੇ ਆ। ਪੁੱਤਰ 7000 ਰੁਪਏ ਲੈ ਕੇ ਘਰੋਂ ਤੁਰਿਆ ਤੇ ਸ਼ਾਮ ਤੱਕ 7000 ਰੁਪਏ ਯੋਗ ਥਾਵਾਂ ਤੇ ਦਾਨ ਕਰਕੇ ਹੀ ਵਾਪਸ ਮੁੜਿਆ। ਭਾਈ ਸਾਹਿਬ ਜਦ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਸਨ ਤਾਂ ਉਹਨਾਂ ਦੀ ਤਨਖਾਹ 1200 ਰੁਪਏ ਮਹੀਨਾ ਸੀ, ਪਰ ਜਦੋਂ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਬਣੇ ਤਾਂ ਉਹਨਾਂ ਦੀ ਤਨਖਾਹ 2200 ਰੁਪਏ ਮਹੀਨਾ ਹੋ ਗਈ। ਉਸ ਵੇਲੇ ਉਹਨਾਂ ਨੇ ਆਪਣੇ ਪੁੱਤਰ ਭਾਈ ਸੁੰਦਰ ਸਿੰਘ ਨੂੰ ਕਿਹਾ, ਪੁੱਤਰ, ਜਦ ਮੇਰੀ ਤਨਖਾਹ 1200 ਰੁਪਏ ਮਹੀਨਾ ਸੀ, ਮੇਰਾ ਗੁਜ਼ਾਰਾ ਚੰਗੀ ਤਰ੍ਹਾਂ ਚੱਲ ਜਾਂਦਾ ਸੀ। ਹੁਣ ਇਹ ਤਨਖਾਹ 1000 ਰੁਪਇਆ ਵੱਧ ਗਈ ਹੈ, ਸੋ ਵਧੇ ਹੋਏ 1000 ਰੁਪਏ ਦੀ ਮੈਨੂੰ ਆਪਣੇ ਜੀਵਨ ਨਿਰਬਾਹ ਲਈ ਲੋੜ ਨਹੀਂ ਹੈ। ਇਸ ਲਈ ਜੇ ਤੂੰ ਆਗਿਆ ਦੇਵੇਂ ਤਾਂ ਮੈਂ ਇਹ ਵਧੀ ਹੋਈ ਰਕਮ 1000 ਰੁਪਇਆ ਮਹੀਨਾ ਦਾਨ ਕਰ ਦਿਆ ਕਰਾਂ, ਕਿਉਂਕਿ ਮੇਰੀ ਜਾਇਦਾਦ ਦਾ ਵਾਰਸ ਤੂੰ ਹੀ ਬਣਨਾ ਹੈ। ਭਾਈ ਸੁੰਦਰ ਸਿੰਘ ਨੇ ਉੱਤਰ ਦਿੱਤਾ, ਪਿਤਾ ਜੀ, ਤੁਸੀਂ ਮੇਰੀ ਇਤਨੀ ਪੜ੍ਹਾਈ ਕਰਾਈ ਏ ਕਿ ਮੈਂ ਇਸ ਸਮੇਂ ਡਿਪਟੀ ਕਮਿਸ਼ਨਰ ਲੱਗਾ ਹੋਇਆ ਹਾਂ। ਮੈਂ ਆਪਣੀ ਤਨਖਾਹ ਨਾਲ ਚੰਗੀ ਤਰ੍ਹਾਂ ਜੀਵਨ ਨਿਰਬਾਹ ਕਰ ਸਕਦਾ ਹਾਂ। ਤੁਹਾਡੇ ਦਾਨ ਕਰਨ ਦੇ ਚਾਅ ਵਿੱਚ ਰੁਕਾਵਟ ਕਿਉਂ ਪਾਵਾਂ?